ਨਗਰ ਕੌਂਸਲ ਜੈਤੋ ਵੱਲੋਂ ਬੱਸ ਅੱਡਾ ਅੰਦਰ ਪਾਰਕਿੰਗ ਦੀ ਬੋਲੀ ਰੱਦ ਕਰਨ ਨੂੰ ਲੈ ਕੇ ਜੈਤੋ ਸ਼ਹਿਰ ਵਿੱਚ ਪਾਇਆ ਜਾ ਰਿਹਾ ਰੋਸ। ਉਹਨਾਂ ਕਿਹਾ ਕਿ ਸਿਆਸੀ ਬਦਲੇਖੋਰੀ ਦੀ ਭਾਵਨਾ ਨਾਲ ਬੋਲੀ ਨੂੰ ਰੱਦ ਕੀਤਾ ਗਿਆ। ਆਓ ਸੁਣਦੇ ਹਾਂ ਕੀ ਕਹਿਣਾ ਹੈ ਸ਼ਹਿਰ ਵਾਸੀਆਂ ਦਾ ਅਤੇ ਨਗਰ ਕੌਂਸਲ ਅਧਿਕਾਰੀਆਂ ਦਾ।
2 ਲੱਖ ਰੁਪਏ ਇਕੱਠਾ ਕਰ ਲਿਆ ਤੇ ਜਿਹੜੀ ਪਹਿਲਾਂ ਬੋਲੀ ਇਹਨਾਂ ਨੇ ਕੈਂਸਲ ਕਰਤੀ ਸੀ, ਜਦ ਕਿ ਇਹਨਾਂ ਨੂੰ ਪਤਾ ਹੀ ਸੀਗਾ ਵੀ ਉੱਥੇ ਜਗ੍ਹਾ ਸਾਡੇ ਕੋਲੇ ਨਹੀਂ ਹੈਗੀ, ਤੇ ਉਹਦੀ ਪਹਿਲਾਂ ਹੀ ਕੈਂਸਲ ਕਰ ਦਿੰਦੇ, ਸਾਨੂੰ ਖੱਜਲ ਖਰਾਬ ਕੀਤਾ ਇੰਨੇ ਬੰਦੇ ਨੂੰ ਇਹਨਾਂ ਨੇ।
ਬਿਲਕੁਲ। ਨਹੀਂ, ਇਹਨਾਂ ਕੋਲੇ ਹੁਣੀ ਕਿੱਥੋਂ ਚੇਤਾਵਨੀ ਆ ਗਈ ਵੀ ਜਿਹੜੀ ਇਹ ਜਗ੍ਹਾ ਘੱਟ ਹੈ, ਰੂਪਰੇਖਾ ਤੇ ਪਹਿਲਾਂ ਤਿਆਰ ਕਰਨੀ ਸੀ?
ਕੁਛ ਨਹੀਂ ਜੀ, ਇਹਨਾਂ ਦਾ ਅੰਦਰ ਸਾਰਾ ਸਿਸਟਮ ਹੋਇਆ ਹੋਇਆ ਹੈ। ਪਹਿਲਾਂ ਬਣਿਆ ਹੋਇਆ ਪਲੈਨਿੰਗ, ਨਹੀਂ ਤਾਂ ਪਹਿਲਾਂ ਵੀ ਕਹਿ ਸਕਦੇ ਸੀ। ਇੱਥੇ 20 ਬੰਦਿਆਂ ਨੂੰ ਖਰਾਬ ਕੀਤਾ ਇਹਨਾਂ ਨੇ। ਦੂਜੇ ਬੰਦਿਆਂ ਨੇ ਤਾਂ ਬੋਲੀ ਬਹੁਤ ਘੱਟ ਦੇਣੀ ਸੀਗੀ, ਦੋ ਦੋ ਤਿੰਨ ਤਿੰਨ ਬੰਦੇ ਸੀ ਜਾਂ ਸਿੰਗਲ ਬੰਦਾ ਕਿਹਾ ਇਹਨਾਂ ਨੇ। ਇੱਥੇ 20 ਬੰਦੇ ਸੀਗੇ ਜਿਨ੍ਹਾਂ ਨੇ ਬੋਲੀ ਦੇਣੀ ਸੀਗੀ, ਮੈਂ ਵੀ ਦੇਣੀ ਸੀ ਉਹਨਾਂ 'ਚ ਇੱਕ।
ਬਿਲਕੁਲ, ਆ ਤੁਸੀਂ ਸਾਫ਼ ਪਰਚੀ ਦੇਖ ਸਕਦੇ ਹੋ, ਰਸੀਦਾਂ ਦੇਖ ਸਕਦੇ ਹੋ, ਇਹ 10-10 ਹਜ਼ਾਰ ਰੁਪਏ ਜਿਹੜਾ ਹੈਗਾ ਇਹਨਾਂ ਨੇ ਭਰਾਇਆ ਹੋਇਆ, ਪਰ ਫਿਰ ਵੀ ਜਿਹੜੀ ਹੈਗੀ ਹੈ ਨਗਰ ਕੌਂਸਲ ਵੱਲੋਂ ਬਿਨਾਂ ਕੋਈ ਦੱਸੇ ਕਾਰਨ ਦੱਸੇ ਜਿਹੜੀ ਹੈਗੀ ਹੈ ਬੋਲੀ ਕੈਂਸਲ ਕਰ ਦਿੱਤੀ ਗਈ ਹੈ। ਬਾਗੀ ਜੀ, ਕਿਸ ਤਰ੍ਹਾਂ ਦੇਖਦੇ ਹੋ ਬੋਲੀ ਕੈਂਸਲ?
ਇਹ ਇੱਕ ਪੰਜਾਬੀ ਦੀ ਕਹਾਵਤ ਆ, ਅੰਨ੍ਹਾ ਵੰਡੇ ਸੀਰਨੀਆਂ, ਮੁੜ ਮੁੜ ਘਰਦਿਆਂ ਨੂੰ ਦੇ। ਇਹਨਾਂ ਦਾ ਕੰਮ ਉਹ ਹੋਇਆ ਹੋਇਆ ਹੈਗਾ, ਇਹਨਾਂ ਨੇ ਆਪਦੇ ਚਹੇਤਿਆਂ ਨੂੰ ਦੇਣੀ ਹੈ। ਠੀਕ ਹੈ, ਉਹ ਇਹਨਾਂ ਨੇ ਆਪਦਾ ਡਰਾਮਾਬਾਜ਼ੀ ਕੀਤੀ ਸੀਗੀ। ਉਹ ਤੁਹਾਡੇ ਇੱਕ ਪੱਤਰਕਾਰ ਭਾਈਚਾਰੇ ਨੇ ਇੱਕ ਸਵੇਰੇ 2-3 ਘੰਟੇ ਪਹਿਲਾਂ ਪੋਸਟ ਪਾਤੀ ਤਾਂ ਇੰਨੇ ਬੰਦੇ ਇਕੱਠੇ ਹੋ ਗਏ, ਤੇ ਨਹੀਂ ਤਾਂ ਇਹਨਾਂ ਦਾ ਕੰਮ ਸਾਰਾ ਰਲੀ ਮਿਲੀ ਗੇਮ ਸੀ, ਇਹਨਾਂ ਨੇ ਚੱਕ ਦੇਣੇ ਸੀ ਫੱਟੇ।
ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈਗਾ?
ਹੋਣਾ ਕੀ ਚਾਹੀਦਾ ਯਾਰ ਇਹਨਾਂ ਦਾ, ਜਦੋਂ ਇਹਨਾਂ ਦਾ ਤਾਂ ਬੁਰਾ ਹਾਲ ਇਹਨਾਂ ਦਾ, ਜਦੋਂ ਕਰਪਟ ਸਰਕਾਰ ਹੈ ਤੇ ਇਹਨਾਂ ਨੇ ਉਹੀ ਸਿਸਟਮ ਚਲਾਉਣਾ ਆਪਦਾ ਇਹਨਾਂ ਦਾ।
ਬਾਗੀ ਜੀ, ਇਹ ਕਹਿੰਦੇ ਸੀ ਕਿ ਜਿਹੜੀਆਂ ਪਹਿਲਾਂ ਸਰਕਾਰਾਂ ਆਉਂਦੇ ਸੀ, ਕਹਿੰਦੇ ਉਹ ਅੰਦਰ ਵੜ ਕੇ ਠੇਕਾ ਦੇ ਦਿੰਦੀਆਂ ਸੀਗੀਆਂ।
ਤੇ ਇਹਨਾਂ ਨੇ ਕੀ ਕੀਤਾ?
ਤੇ ਹੁਣ ਫਿਰ ਇਸ ਬਾਰੇ ਕੀ ਕਹੋਗੇ?
2022 ਦਾ ਇਹਨਾਂ ਕੋਲੇ ਪਾਰਕਿੰਗ ਦਾ ਠੇਕਾ ਹੈ, ਫਿਰ ਉਹ ਕਿਹਨੇ ਕਿੱਥੋਂ ਵੜ ਕੇ ਦਿੱਤਾ ਉਹ? ਦੇਣ ਜਵਾਬ ਫਿਰ ਇਹ।
ਸਹੀ ਹੈ।
ਅੱਜ ਇਹਨਾਂ ਕੋਲੇ ਜਗ੍ਹਾ ਹੈ ਨਹੀਂ ਤਾਂ ਫਿਰ 2022 ਤੋਂ ਕਿਉਂ ਫਿਰ ਅਨਲੀਗਲ ਚੱਲ ਰਿਹਾ ਉਹ? ਉਹ ਕੌਣ ਲੈ ਰਿਹਾ ਪੈਸੇ ਫਿਰ?
ਜਿਹੜੀ ਰੂਪਰੇਖਾ ਇਹ ਪਹਿਲਾਂ ਤਿਆਰ ਕਰਨੀ ਸੀ ਕਿ ਨਾ ਕਿ ਹੁਣ ਤਿਆਰ ਕਰਨੀ ਹੈ ਵੀ ਮੌਕੇ ਤੇ ਕੈਂਸਲ ਕਰ ਦੋ?
ਇਸ਼ਤਿਹਾਰ ਪਹਿਲਾਂ ਤਾਂ ਗਜ਼ਟਡ ਅਫਸਰ ਹੈ। ਠੀਕ ਹੈ, ਜਿਨ੍ਹਾਂ ਦੀ ਅਗਵਾਈ 'ਚ, ਠੀਕ ਹੈ, ਫਿਰ ਪ੍ਰਧਾਨ ਜੀ ਹੈ, ਜਿਨ੍ਹਾਂ ਦੀ ਅਗਵਾਈ 'ਚ ਇਹ ਰੂਪਰੇਖਾ ਬਣੀ। ਤਾਂ ਇਹ ਇਹਨਾਂ ਨੂੰ ਜਦੋਂ ਇਹਨਾਂ ਨੂੰ ਆਈਂ ਨਹੀਂ ਪਤਾ ਵੀ ਸਾਡੇ ਕੋਲ ਥਾਂ ਹੈਗੀ ਹੈ ਜਾਂ ਨਹੀਂ ਹੈਗੀ, ਤੇ ਫਿਰ ਕੀ ਤੁਸੀਂ ਇਹਨਾਂ ਤੋਂ ਕੀ ਆਸ ਰੱਖੋਗੇ?
ਬਿਲਕੁਲ, ਆਪਾਂ ਹੋਰ
ਪਬਲੀਕੇਸ਼ਨ ਇਸ਼ਤਿਹਾਰ ਦਾ ਕੁਝ ਨਹੀਂ।
ਪਏ ਹੈਗੇ ਇੱਥੇ, ਹੋਰ ਕੋਈ ਇੱਥੇ ਸਾਰੇ ਖੜੇ ਹੈਗੇ, ਕਿਸੇ ਕੋਲ ਇਸ਼ਤਿਹਾਰ ਆਇਆ ਇਹਦਾ ਵੀ? ਨਹੀਂ, ਕਿਸੇ ਕੋਲ ਨਹੀਂ ਆਇਆ ਵੀ ਭਾਜੀ, ਸਾਰੇ ਇੱਥੇ ਖੜੇ ਹੈਗੇ ਆ।
ਹਾਂਜੀ, ਹਾਂਜੀ।
ਇਸ਼ਤਿਹਾਰ ਇੱਥੇ ਹੀ ਪਏ ਹੈਗੇ ਆ।
ਬਿਲਕੁਲ ਬਿਲਕੁਲ।
ਜੇ ਇਸ਼ਤਿਹਾਰ ਨਹੀਂ ਆਇਆ ਤਾਂ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅੱਜ ਬੋਲੀ ਇੱਥੇ?
ਸਾਨੂੰ ਤਾਂ ਇਹ ਨਿੱਜੀ ਪੱਤਰਕਾਰ ਨੇ ਇੱਕ ਪੋਸਟ ਪਾਈ ਹੋਈ ਸੀਗੀ ਉਹਨੇ ਪੋਸਟ ਪਾਈ ਹੋਈ ਸੀਗੀ ਵੀ ਅੱਜ ਬੋਲੀ ਹੋਣੀ ਹੈਗੀ ਆ।
ਜੀ। ਜੀ।
ਬਸ।
ਕੀ ਇਹ ਸਿਕਿਉਰਟੀਆਂ ਵਾਪਸ ਕਰ ਰਹੇ ਆ? ਈਓ ਸਾਹਿਬ ਕਹਿੰਦੇ ਅਸੀਂ ਹੁਣੀ ਕਰਵਾ ਦਿੰਦੇ ਕਿ।
ਦੇਖੋ, ਇਹ ਤਾਂ ਕਹਿੰਦੇ ਜੀ ਹਜੇ ਨਹੀਂ, ਕਹਿੰਦੇ ਅੱਜ ਨਹੀਂ ਹੋਣੀ, ਇਹ ਤਾਂ ਕੈਸ਼ ਸਾਡੇ ਕੋਲ ਪਿਆ ਹੈਗਾ, ਅਸੀਂ ਕੱਲ੍ਹ ਨੂੰ ਦੇਖਾਂਗੇ ਜਾਂ ਫਿਰ ਦੇਖਦੇ ਹੈਗੇ ਆ। ਈਓ ਸਾਹਿਬ ਨਾਲ ਹੁਣ ਗੱਲ ਕਰਦੇ ਹੈਗੇ, ਜਿਹੜੀ ਸਿਕਿਉਰਿਟੀ
ਆਓ ਆਪਾਂ ਹੋਰ ਵੀ ਗੱਲ, ਬਾਈ ਜੀ, ਕੀ
ਦੇਣਾ ਤਾਂ ਅਖਬਾਰ 'ਚ ਹੀ ਦੇਵਾਂਗੇ ਨਾ ਜੀ। ਉਹ ਅਖਬਾਰ ਰਾਹੀਂ ਕਿਹਨੂੰ ਦੇਵਾਂਗੇ? ਕੋਈ ਸਿੱਧਾ ਤਾਂ ਜਾ ਕੇ ਮੰਨ ਲਓ ਜੇ ਅਜੀਤ ਨੂੰ ਜਾਂ ਹੋਰ ਨੂੰ ਕਿਸੇ ਨੂੰ ਤਾਂ ਜਾਣਾ ਨਹੀਂਗਾ, ਉਹ ਜਾਊ ਤਾਂ ਥਰੂ ਪੱਤਰਕਾਰ ਹੀ ਜਾਊ ਨਾ।
ਬਿਲਕੁਲ।
ਉਹ ਤੁਹਾਡੇ ਮਾਧਿਅਮ ਰਾਹੀਂ ਇਸ਼ਤਿਹਾਰ ਜਾਣਾ ਹੈਗਾ, ਤਾਂ ਉਹ ਇਹਨਾਂ ਨੇ ਇਸ਼ਤਿਹਾਰ ਨਹੀਂ ਦਿੱਤਾ ਹੈਗਾ।
ਸਹੀ ਹੈ ਜੀ।
ਇਹਨਾਂ ਨੇ ਪੂਰੀ ਡਰਾਮੇਬਾਜ਼ੀ ਕੀਤੀ ਹੈ। ਪੂਰੀ ਇੱਥੇ ਇਹਨਾਂ ਨੇ ਆਪਦੀ ਲੁੱਟ ਖਸੁੱਟ ਕਰਨੀ ਸੀਗੀ ਤੇ ਉਹ ਹੁਣ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਬਿਲਕੁਲ, ਤੁਸੀਂ ਦੇਖ ਸਕਦੇ ਹੋ।
ਮਾੜੀ ਗੱਲ ਹੈ ਜੀ, ਅਸੀਂ ਸਵੇਰ ਦੇ 10 ਵਜੇ ਦੇ ਭੱਜੇ ਫਿਰਦੇ ਆ ਤੇ ਹੁਣ ਆ ਕੇ ਜਦੋਂ ਕਿ ਵਾਰੀ ਆਈ ਸਾਡੀ ਇਹਦੀ ਪਾਰਕਿੰਗ ਦੀ ਬੋਲੀ ਦੀ, ਲਗਭਗ 20-25 ਜਾਣੇ ਆਏ ਇੱਥੇ ਬੋਲੀ ਦੇ ਨਾਲ, ਤਾਂ ਅੰਦਰੋਂ ਆ ਕੇ ਕਹਿੰਦੇ ਵੀ ਇਹ ਪਾਰਕਿੰਗ ਵਾਸਤੇ ਜਗ੍ਹਾ ਸਾਡੇ ਕੋਲ ਹੈ ਨਹੀਂ। ਠੀਕ ਹੈ ਜੀ। ਇਹਦਾ ਇਹਨਾਂ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਜਗ੍ਹਾ ਹੈਗੀ ਕਿ ਨਹੀਂ ਹੈਗੀ। ਜੇ ਨਹੀਂ ਹੈਗੀ ਤਾਂ ਉਹ ਬੋਲੀ ਲਾਓ ਹੀ ਨਾ ਤੁਸੀਂ।
ਇਹਨਾਂ ਨੂੰ ਇਸ ਤਰ੍ਹਾਂ ਤੇ ਲੱਗ ਰਿਹਾ ਵੀ 20 ਬੰਦੇ ਇਕੱਠੇ ਹੋ ਕੇ ਡਰਾਮੇਬਾਜ਼ੀ।
ਸ਼ਾਇਦ ਇਹੀ ਹੈ ਜੀ ਵੀ ਬੋਲੀ ਕੀ ਪਤਾ ਕਿੱਥੋਂ ਤੱਕ ਜਾਣੀ ਹੈ।
ਹਾਂਜੀ।
ਠੀਕ ਹੈ ਨਾ ਜੀ, ਹੋ ਸਕਦਾ ਵੀ ਅੰਦਰ ਖਾਤੇ ਆਪਦੇ ਬੰਦੇ ਨੂੰ ਇਹਨਾਂ ਨੇ ਦੇ ਦਿੱਤੀ ਹੋਵੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਨੂੰ ਬੱਸ ਸਟੈਂਡ ਦੇ ਪਾਰਕਿੰਗ ਦੀ ਲੈ ਕੇ ਜਿਹੜਾ ਹੈਗਾ ਅੱਜ ਬੋਲੀ ਕਰਵਾਉਣੀ ਸੀਗੀ ਤੇ ਤੁਹਾਡੇ ਵੱਲੋਂ ਕੈਂਸਲ ਕਰ ਦਿੱਤੀ ਗਈ ਹੈ, ਕੀ ਕਾਰਨ ਰਿਹਾ?
ਉਹਦੇ 'ਚ ਨਾ ਫੋਨ ਆਇਆ ਕਿ ਜਗ੍ਹਾ ਨਹੀਂ ਡਿਸਾਈਡ ਹੋ ਰਹੀ, ਉਹਨੂੰ ਪ੍ਰੋਪਰ ਪਾਰਕਿੰਗ ਬਣਾ ਕੇ ਉਹ ਦਵਾ।
ਨਹੀਂ, ਜਿਹੜੀ ਇਹ ਰੂਪਰੇਖਾ ਹੈ ਪਹਿਲਾਂ ਕਿਉਂ ਨਹੀਂ ਤਿਆਰ ਕੀਤੀ ਗਈ? ਹੁਣ ਜਿਹੜੀ ਹੈਗੇ ਸਿਕਿਉਰਟੀਆਂ ਭਰਾ ਕੇ ਕਿਉਂ ਜਿਹੜਾ ਹੈਗਾ ਕੈਂਸਲ ਕੀਤਾ ਗਿਆ? ਲੋਕਾਂ ਦਾ ਕਿਉਂ ਸਮਾਂ ਬਰਬਾਦ ਕੀਤਾ ਜਾ ਰਿਹਾ ਜੀ?
ਸਿਕਿਉਰਟੀਆਂ ਤਾਂ ਪਹਿਲੇ ਭਰਾ ਲਈਆਂ ਸੀ, ਲੇਕਿਨ ਕਈਆਂ ਨੇ ਕਿਹਾ ਕਿ ਉੱਥੇ ਜਗ੍ਹਾ ਘੱਟ ਹੈਗੀ ਹੈ, ਇਹਨੂੰ।
ਕਿਹਨਾਂ ਨੇ ਆਖਿਆ ਵੀ ਜਗ੍ਹਾ ਘੱਟ?
ਬੋਲੀ ਤਾਂ ਹੋਈ ਨਹੀਂ ਗੀ ਜਦੋਂ ਫਿਰ।
ਬੋਲੀ ਹੋਈ ਨਹੀਂ, ਜਗ੍ਹਾ
ਤੁਸੀਂ ਅੰਦਰ ਦੀ ਬਾਰੇ ਕਿਹਨਾਂ ਨੇ ਤੁਹਾਨੂੰ ਆ ਕੇ ਕਹਿਤਾ ਵੀ ਜਿਹੜੀ ਹੈਗੀ ਆ ਜਗ੍ਹਾ ਘੱਟ ਹੈ ਜੀ?
ਤੁਹਾਡੇ ਸੰਵਿਧਾਨ ਦੇ ਮੁਤਾਬਕ ਜਿਹੜੀ ਉੱਥੇ ਪਾਰਕਿੰਗ ਆਲਰੇਡੀ ਪਹਿਲਾਂ ਚੱਲ ਰਹੀ ਸੀਗੀ ਬੱਸ ਸਟੈਂਡ ਦੇ ਵਿੱਚ, ਉਹ ਜਿਹੜੀ ਹੁਣ ਇੱਕੋ ਦਮ ਹੀ ਜਿਹੜੀ ਹੈਗੀ ਪਬਲਿਕ ਨੇ, ਕਹਿਣ ਦਾ ਮਤਲਬ ਸਾਰੇ ਪਬਲਿਕ ਦਾ ਵੀ ਦੋਸ਼ ਹੈਗਾ ਤੇ ਮੀਡੀਆ ਦਾ ਸਵਾਲ ਹੈਗਾ ਵੀ ਇਹਨਾਂ ਨੇ ਬੋਲੀ ਦੇਣ ਵਾਸਤੇ ਇੱਥੇ ਆਏ ਸੀਗੇ, ਇੱਕੋ ਦਮ ਜਿਹੜਾ ਹੈਗਾ ਬਦਲਾਵ ਕਿਵੇਂ ਆਏਗਾ, ਉਹ ਕੈਂਸਲ ਕਿਉਂ ਕੀਤੀ ਗਈ ਹੈ ਜੀ?
ਕੈਂਸਲ ਤੇ ਦੂਜੀਆਂ ਵੀ ਹੋਈਆਂ ਜਿਨ੍ਹਾਂ 'ਚ ਕਈਆਂ ਨੇ ਬੱਸ ਅੱਡੇ ਫੀਸ ਵਾਲੀ ਹੋਈ।
ਨਹੀਂ ਜੀ, ਉਹ ਤਾਂ ਹੋ ਗਈ, ਫੀਸ ਹੋ ਗਈ ਇਹ ਜਿਹੜੀ ਹੈਗੀ ਆ ਪਾਰਕਿੰਗ ਦੀ ਹੈ, 20 ਬੰਦੇ ਬਾਹਰ ਖੜੇ ਆ, ਬੋਲੀ ਦੇਣ ਵਾਸਤੇ ਤਿਆਰ ਹੈ, ਤੁਹਾਡੇ ਵੱਲੋਂ ਸਿਕਿਉਰਟੀਆਂ ਭਰਾਈ ਗਈਆਂ, ਉਹਦਾ ਰੀਜ਼ਨ ਕੀ ਹੈ ਵੀ ਕੈਂਸਲ ਦਾ ਜੀ?
ਸੀ ਉਹ ਤਾਂ ਜੀ।
ਇਹਨੂੰ ਕੈਂਸਲ ਪੋਸਟਪੋਨ ਕੀਤਾ ਹੈਗਾ ਅਸੀਂ ਰੱਖਾਂਗੇ ਉਦੋਂ ਸਾਰੇ ਆ ਜਾਣਾ, ਕੋਈ ਗੱਲ ਨਹੀਂ।
ਜੀ। ਨਹੀਂ, ਅੱਜ ਕੀ ਹੋ ਗਿਆ ਸਰ? ਇਹ ਕੀ ਦਿੱਕਤ ਆ ਗਈ?
ਅੱਜ ਦਾ ਕਾਰਨ ਕੀ ਹੈ ਸਰ?
ਕੀ ਕਾਰਨ ਕੀ ਹੈ?
ਉਹਨੂੰ ਜਗ੍ਹਾ ਨੂੰ ਡਿਸਾਈਡ ਕਰਨਾ ਹੈ।
ਚਲੋ ਸਰ, ਇਹ ਤਾਂ ਹੋ ਗਿਆ। ਇੱਕ ਜਿਹੜਾ ਤੁਸੀਂ ਕਹਿੰਦੇ ਹੋ ਕਿ ਜਦੋਂ ਤੁਹਾਡੇ ਕੋਲ ਬੋਲੀ ਦੇਣ ਕਾਰ ਆਏ ਸੀਗੇ, ਕੋਈ ਇੱਕ ਕੰਟੀਨ ਦਾ ਸੀਗਾ, ਉਹ ਕਹਿੰਦੇ ਤੁਸੀਂ ਇਕੱਲੇ ਆ, ਇਕੱਲਾ ਬੋਲੀ ਨਹੀਂ ਦੇ ਸਕਦਾ।
ਇਕੱਲਾ ਨਹੀਂ ਦੇ ਸਕਦਾ।
ਨਹੀਂ, ਇਹਦਾ ਕਾਰਨ ਕੀ ਹੈ? ਜਦੋਂ ਬੋਲੀ ਵਾਲਾ ਕੋਈ ਆਇਆ ਨਹੀਂ, ਉਹਨੂੰ ਜਿੰਨਾ ਤੁਸੀਂ ਤੁਹਾਡਾ ਠੇਕਾ ਹੈਗਾ ਤੁਸੀਂ ਵਧਾ ਕੇ ਦੇ ਸਕਦੇ ਹੋ?
ਨਹੀਂ।
ਹਾਂ।
ਰੂਲ ਹੈਗਾ ਕਿ ਤਿੰਨ ਬੋਲੀਕਾਰ ਹੋਣੇ ਜ਼ਰੂਰੀ ਹੈ।
ਜੀ
ਤੁਹਾਡੀ ਟਰਮ ਕੰਡੀਸ਼ਨ 'ਚ ਲਿਖਿਆ ਹੋਇਆ ਜੀ?
ਇਹ ਪੂਰੇ ਪੰਜਾਬ 'ਚ ਕਿਸੇ
ਸਰ, ਟਰਮ ਕੰਡੀਸ਼ਨ 'ਚ ਲਿਖਿਆ ਹੋਇਆ
ਜਿਹੜੇ ਤੁਸੀਂ
ਸਰ, ਉਹ ਤਾਂ ਪਿਛਲੇ ਨਾਲੋਂ 15% ਵਧਾ ਕੇ ਵੀ ਤਾਂ ਆਪਾਂ ਦੇ ਸਕਦੇ ਹਾਂ ਕਾਨੂੰਨ ਮੁਤਾਬਕ ਹੀ।
ਵਧਾ ਕੇ ਤੇ ਦਿੰਦੇ ਆ।
ਹਾਂ।
ਲੇਕਿਨ ਜਿਹੜੀ ਚੀਜ਼ ਹੈਗੀ ਹੈ ਕਿ ਇੱਕ ਬੋਲੀਕਾਰ ਹੋਵੇ ਤੇ ਬੋਲੀ ਕੈਂਸਲ ਹੁੰਦੀ ਹੈ। ਜਿੱਥੇ ਵੀ ਮੈਂ ਰਿਹਾ, ਉੱਥੇ ਬੋਲੀ ਕੈਂਸਲ ਕੀਤੀ ਹੈ।
ਈਓ ਸਾਹਿਬ, ਕਈ ਕਹਿ ਰਹੇ ਵੀ ਚਹੇਤਿਆਂ ਨੂੰ ਦੇਣੀ ਸੀ, ਇਸ ਕਰਕੇ ਬੰਦੇ ਜ਼ਿਆਦਾ ਹੋ ਗਏ ਤਾਂ ਕੈਂਸਲ ਹੋ ਗਈ।
ਨਹੀਂ ਨਹੀਂ, ਕੋਈ ਚਹੇਤੇ ਨੂੰ ਨਹੀਂ ਦੇਣੀ ਸੀ।
ਚਲੋ ਇਹ ਤਾਂ ਤੁਸੀਂ ਕਹਿੰਦੇ ਵੀ ਤਿੰਨ ਬੰਦੇ ਤੋਂ ਵੱਧ ਤੁਸੀਂ ਬੋਲੀ ਨਹੀਂ ਦਿੰਦੇ, ਤੇ ਜਿਹੜੀ ਆ ਕੰਟੀਨ ਦੂਜਾ ਜਿਹੜਾ ਪਾਰਕਿੰਗ ਦਾ ਠੇਕਾ ਸੀ, ਉਹਦੇ ਵਿੱਚ ਘੱਟੋ ਘੱਟ 20 ਬੰਦੇ ਖੜੇ ਸੀ।
ਪਾਰਕਿੰਗ ਵਾਲੀ ਜਗ੍ਹਾ ਦੀ ਪ੍ਰੋਬਲਮ ਆ ਗਈ ਸੀਗੀ, ਉਹਨੂੰ ਆਪਾਂ ਡਿਸਾਈਡ ਕਰਕੇ ਰੱਖਾਂਗੇ 10-15 ਦਿਨ ਦੇ ਅੰਦਰ ਬੋਲੀ ਫਿਰ ਤੋਂ।
ਕਿੰਨੇ ਬਾਈ ਕਿੰਨੀ ਜਗ੍ਹਾ ਦੇਣੀ ਸੀ ਸਰ ਤੁਸੀਂ ਜਿਹੜੀ ਹੈਗੀ ਬੋਲੀ ਦੇਣੀ?
ਇਹ ਡਿਸਾਈਡ ਕਰਨਾ ਹੈਗਾ, ਇਹਨੂੰ ਪ੍ਰੋਪਰ ਡਿਸਾਈਡ ਕਰਕੇ ਤੁਹਾਨੂੰ ਦੱਸਦਾ।
ਜਿਹੜੀ ਸਿਕਿਉਰਿਟੀ ਆ ਹੁਣ ਜਿਹੜੀ ਇਹਨਾਂ ਦੀ, ਮੰਨ ਲਓ ਜਿਹੜੇ 20 ਬੰਦੇ ਦੀ ਸਿਕਿਉਰਿਟੀ ਹੈ, ਇਹ ਕਦੋਂ ਵਾਪਸ ਹੋਏਗੀ?
ਰਿਫੰਡ ਹੋਊਗੀ?
ਅੱਜ ਹੀ ਹੋ ਜਾਊਗੀ, ਚੈੱਕ ਮਿਲ ਜਾਣਗੇ ਅੱਜ ਤੋਂ।
ਵਾਪਸ ਹੋ ਜਾਣਗੇ ਉਹ?
ਹੋ ਜਾਣਗੇ।
ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਇਹ ਈਓ।